ਇੱਕ ਮਿੰਟ ਬਾਬਾ, ਇੱਕ ਮਿੰਟ, ਨਾ, ਨਾ, ਇੱਕ ਮਿੰਟ ਬਾਬਾ, ਇੱਕ ਮਿੰਟ ਬਾਬਾ, ਇੱਕ ਮਿੰਟ ਬਾਬਾ, ਇੱਕ ਮਿੰਟ ਬਾਬਾ। ਓਏ ਮੈਂ ਰੱਖਿਆ ਬਾਬਾ ਜੀ, ਮੈਂ ਨਹੀਂ ਰੱਖਿਆ ਯਾਰ, ਮੈਂ ਨਹੀਂ ਰੱਖਿਆ ਬਾਬਾ ਜੀ, ਮੈਂ
ਨਹੀਂ, ਪਾਦਰੀ ਨੇ ਰੱਖਿਆ ਇਹਨਾਂ ਨੇ।
ਪਾਦਰੀ ਬੁਲਾਓ, ਜਿਹੜੇ ਪਾਦਰੀ ਰੱਖਿਆ ਉਹ ਵੀ ਬੁਲਾਓ, ਪਾਦਰੀ ਬੁਲਾਓ, ਬੁਲਾ ਪਾਦਰੀ ਨੂੰ, ਪਾਦਰੀ ਬੁਲਾ ਇੱਥੇ।
ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਬਾਅਦ ਵਿੱਚ ਜਾ ਕੇ ਜਥੇਬੰਦੀਆਂ ਨੇ ਚੈੱਕ ਕੀਤਾ, ਉੱਥੇ ਪਿੰਡ ਦਾ ਹੀ ਧਰਮਿੰਦਰ ਨਾਂ ਦਾ ਆਦਮੀ ਸੀ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਈਸਾਈ ਧਰਮ ਚ ਉਹਨੇ ਬਣਾ ਲਿਆ। ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਇਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ।
ਕੀ ਨਾਮ ਕੀ ਤੁਹਾਡਾ ਜੀ?
ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਨਾਲ ਭਾਈ ਜਸਪਾਲ ਸਿੰਘ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੋਹਤਬਰ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਰੇ ਮੋਹਤਬਰ ਸਿੰਘ ਖੜੇ ਆ ਇੱਥੇ ਜੀ। ਨਾਲ ਪਿੰਡ ਦੇ, ਅੱਛੀ ਵਾਲੇ ਪਿੰਡ ਦੇ ਮੋਹਤਬਰ ਆਦਮੀ ਤੇ ਪ੍ਰਧਾਨ ਜੀ ਖੜੇ ਨੇ, ਸਾਰੇ ਸੰਗਤ ਖੜੀ ਹੈ। ਘਟਨਾ ਭਾਜੀ, ਅੱਜ ਅੱਛੀ ਵਾਲੇ ਪਿੰਡ ਚੋਂ ਸਾਡੀ ਜਥੇਬੰਦੀਆਂ ਨੂੰ, ਜਸਪਾਲ ਸਿੰਘ ਨੂੰ, ਸਾਨੂੰ ਸਾਰਿਆਂ ਨੂੰ ਫੋਨ ਆਇਆ ਵੀ ਉੱਥੇ ਗੁਟਕਾ ਸਾਹਿਬ ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਬਾਅਦ ਵਿੱਚ ਜਾ ਕੇ ਜਥੇਬੰਦੀਆਂ ਨੇ ਚੈੱਕ ਕੀਤਾ, ਉੱਥੇ ਪਿੰਡ ਦਾ ਹੀ ਧਰਮਿੰਦਰ ਨਾਂ ਦਾ ਆਦਮੀ ਸੀ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਈਸਾਈ ਧਰਮ ਚ ਉਹਨੇ ਬਣਾ ਲਿਆ। ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਇਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ। ਸਾਡੀ ਸਾਰੀ ਜਥੇਬੰਦੀਆਂ ਨੇ ਪ੍ਰਸ਼ਾਸਨ ਨਾਲ, ਡਿਪਟੀ ਸਾਹਿਬ, ਡੀਐਸਪੀ ਸਾਹਿਬ ਸਿਟੀ ਸਾਹਿਬ, ਡੀਐਸਪੀ ਸਾਹਿਬ ਹੈੱਡਕੁਆਟਰ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਕਿਹਾ ਵੀ ਅਸੀਂ ਇਨਕੁਆਇਰੀ ਕਰਾਂਗੇ। ਅਸੀਂ ਜਥੇਬੰਦੀਆਂ ਵੱਲੋਂ ਅੱਜ 5 ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ, 10 ਤਰੀਕ ਤੱਕ। ਜੇ ਤਾਂ ਪ੍ਰਸ਼ਾਸਨ ਨੇ ਉਹ ਕਿਹੜੇ ਪਾਸਟਰ ਨੇ, ਜਿਹੜੇ ਉਹਦੇ ਨਾਲ ਬੰਦੇ ਹੋਰ ਇਨਵੋਲਵ ਨੇ ਪਿੰਡ ਦੇ, ਉਹਦੇ ਸਾਰੇ ਪਰਿਵਾਰ ਕਿੰਨਾਂ ਨੇ ਮਿਲੀ ਭੁਗਤ ਕਰਕੇ ਧਰਮ ਪਰਿਵਰਤਨ ਕੀਤਾ ਹੈ, ਸਾਰਿਆਂ ਤੇ ਪਰਚਾ ਦਰਜ ਕਰਨ। ਨਹੀਂ ਤਾਂ ਭਾਈ ਅਸੀਂ 10 ਤਰੀਕ ਤੋਂ ਮਗਰੋਂ ਵੱਡਾ ਇਕੱਠ ਕਰਕੇ ਸਾਰੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ। ਆਏ ਦਿਨ ਹੀ ਖਬਰ ਸੁਣਦੇ ਹਾਂ ਗੁਰੂ ਸਾਹਿਬ ਦੀ ਬੇਅਦਬੀ ਦੀ, ਪਰ ਅਸੀਂ ਹੁਣ ਸਾਡੇ ਕੰਨ ਇਹ ਬੇਅਦਬੀ ਸੁਣ ਸੁਣ ਕੇ ਅੱਕ ਗਏ ਨੇ। ਸਾਨੂੰ ਹੁਣ ਕੋਈ ਸਾਨੂੰ ਜੀਣ ਦਾ ਇੱਥੇ ਹੱਕ ਨਹੀਂ ਰਹਿ ਗਿਆ ਕਿ ਸਾਡੇ ਧਰਮ ਦੇ ਗੁਟਕਾ ਸਾਹਿਬ ਦੇ ਗੁਰਬਾਣੀ ਦੇ ਆਏ ਦਿਨ ਬੇਅਦਬੀਆਂ ਨਹੀਂ ਸਹਾਰ ਸਕਦੇ। ਫਿਰ ਜੇ ਪ੍ਰਸ਼ਾਸਨ ਨਾ ਕਾਰਵਾਈ ਕੀਤੀ, 10 ਦਿਨ, 5 ਦਿਨ ਦਾ ਟਾਈਮ ਦਿੰਦੇ, ਫਿਰ ਅਸੀਂ ਮਜਬੂਰਨ ਕਰਕੇ ਸਾਰੇ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰਕੇ ਇੱਥੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਉਹਦੀ ਜ਼ਿੰਮੇਵਾਰੀ ਭਾਈ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ ਤੇ ਪੰਜਾਬ ਸਰਕਾਰ ਦੀ ਹੋਵੇਗੀ। ਅਸੀਂ ਇੰਨੀਆਂ ਕੋਈ ਬੇਨਤੀਆਂ ਸਾਰੀ ਕੌਮ ਨੂੰ ਕਰਦੇ ਹਾਂ।
ਜੇ ਗੁਟਕਾ ਸਾਹਿਬ ਦੀ ਗੱਲ ਕਰੀਏ ਤਾਂ ਕਿਸ ਹਾਲਤ ਵਿੱਚ ਗੁਟਕਾ ਸਾਹਿਬ
ਗੁਟਕਾ ਸਾਹਿਬ ਜਿਵੇਂ ਉਹਦਾ ਧਰਮ ਪਰਿਵਰਤਨ ਕਰਦੇ ਆ, ਈਸਾਈ ਧਰਮ ਦੇ ਕਹਿੰਦੇ ਵੀ ਕਿਸੇ ਹੋਰ ਧਰਮ ਦੀ ਦੇਵੀ ਦੇਵਤੇ ਦੀ ਘਰ 'ਚ ਫੋਟੋ ਨਹੀਂ ਰਹਿਣੀ ਚਾਹੀਦੀ। ਉਹਨਾਂ ਦੇ ਧਰਮ ਅਨੁਸਾਰ ਉਹ ਨਾ ਹੀ ਗੁਰੂ ਘਰ ਦੀ ਦੇਗ ਲੈਂਦੇ ਆ, ਨਾ ਹੀ ਕਿਸੇ ਧਰਮ ਦਾ ਪ੍ਰਸ਼ਾਦ ਖਾਂਦੇ ਆ, ਪਰ ਉਹਨਾਂ ਸਾਰਾ ਚੁੱਕ ਕੇ ਬਾਹਰ ਸੁੱਟਤਾ। ਵੀ ਉਹਨਾਂ ਵਾਸਤੇ ਸਾਰਾ ਸਾਡਾ, ਅਸੀਂ ਉਹ ਗੱਲ ਨਹੀਂ ਕਹਿ ਸਕਦੇ, ਉਹਨਾਂ ਵਾਸਤੇ ਸਾਰਾ ਕਬਾੜ ਸੀ। ਉਹਨਾਂ ਸਾਰਾ ਕੁਝ ਚੁੱਕ ਕੇ ਬਾਹਰ ਸੁੱਟਿਆ ਹੈ। ਤੇ ਕਿਹੜੇ ਸਾਡੇ ਸਾਰੇ ਕਿੱਥੇ ਵੀ ਗੁਰੂ ਨਾਨਕ ਲੈਵਲ ਸਿੱਖ ਬੈਠਾ ਹੈ, ਕਿਤੇ ਹਿੰਦੂ ਵੀਰ ਬੈਠਾ ਹੈ, ਉਹਨੇ ਸਾਰੇ ਮਨਾਂ ਨੂੰ ਠੇਸ ਪਹੁੰਚੀ ਆ। ਸਾਰੇ ਵਿਸ਼ਵ 'ਚ ਸਾਡੀ ਇਹ ਗੱਲ ਦੀ ਧਰਮ ਦੀ ਨਿਰਾਦਰੀ ਹੋਈ ਆ, ਇੱਕ ਧਰਮ ਦੋ ਧਰਮਾਂ ਦੇ ਹੋਈ ਆ, ਨਾਲ ਹਿੰਦੂ ਧਰਮ ਦੇ ਵੀ ਚਲੀਸੇ ਹੋਏ ਨੇ, ਨਾਲ ਸਿੱਖ ਧਰਮ ਦੇ ਗੁਰਬਾਣੀ ਦੇ ਗੁਟਕੇ ਸੀ, ਸਿੱਖ ਧਰਮ ਦੀਆਂ ਪੁਸਤਕਾਂ, ਹਿੰਦੂ ਧਰਮ ਦੀਆਂ ਵੀ ਪੁਸਤਕਾਂ ਸੀ ਨਾਲ, ਨਾਲ ਸਰੂਪ ਫੋਟੋ ਸੀ ਨਾਲ। ਤੇ ਉਹਨਾਂ ਦੇ ਕਰਕੇ ਸਾਰਿਆਂ ਨੂੰ ਕਹਿੰਦੇ ਵੀ ਭਾਈ ਪ੍ਰਸ਼ਾਸਨ ਤੁਰੰਤ ਇਹਨਾਂ ਦੀ ਗੰਭੀਰਤਾ ਨਾਲ ਸੈੱਟ ਬਣਾ ਕੇ ਇਨਕੁਆਇਰੀ ਕਰਕੇ ਕਿਹੜੇ ਦੋਸ਼ੀ ਨੇ ਉਹ 5 ਦਿਨ ਦੇ ਵਿੱਚ ਪਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ 5 ਦਿਨ ਤੋਂ ਬਾਅਦ ਵੱਡਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਤੇ ਇਸ ਗੱਲ ਨਾਲ ਅੱਜ ਸਹਿਮਤ ਹੋਏ ਆ ਆਪਣੇ ਡੀਐਸਪੀ ਸਿਟੀ ਸਾਹਿਬ ਨਾਲ ਤੇ ਡੀਐਸਪੀ ਹੈੱਡਕੁਆਟਰ ਨਾਲ, ਤੇ ਜੇ ਨਾ ਕਰਨਗੇ ਫਿਰ ਸਾਨੂੰ ਮਜਬੂਰਨ ਵੱਡੇ ਸੰਘਰਸ਼ ਦਾ ਕੋਈ ਐਲਾਨ ਕਰਨਾ ਪਊਗਾ। 10 ਤੋਂ ਮਗਰੋਂ ਅਸੀਂ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ 10 ਤਰੀਕ ਨੂੰ ਆਪਾਂ ਮੀਟਿੰਗ ਕਰਾਂਗੇ ਸਾਰਾਗੜ੍ਹੀ ਗੁਰਦੁਆਰੇ। ਸਾਰੇ ਜਥੇਬੰਦੀਆਂ 10 ਤਰੀਕ ਨੂੰ ਸਾਰਾਗੜ੍ਹੀ ਪਹੁੰਚ ਕੇ ਆਪਾਂ ਅਗਲੀ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰ ਲੈਂਦੇ, ਕੋਈ ਗੱਲ ਨਹੀਂ, ਅਸੀਂ ਨਹੀਂ ਰੋਕਦੇ, ਪਰ ਜਿਹੜੀ ਇੰਨੀ ਮਦਦ ਕੀਤੀ, ਇਹ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ, ਸਰੂਪ ਗੁਰਦੁਆਰਾ ਸਾਹਿਬ ਪਹੁੰਚਾਉਂਦੇ, ਗੁਟਕਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਇਹਨਾਂ ਦੇ ਘਰ ਦੇ ਕੁਛ ਲਾਗੇ ਹੀ ਗੁਰੂ ਘਰ ਹੈਗਾ, ਉੱਥੇ ਜਾ ਕੇ ਸੋਹਣੇ ਤਰੀਕੇ ਨਾਲ ਰੱਖੋ, ਕੋਈ ਗੱਲ ਨਹੀਂ।
ਸੰਭਾਲ ਨਹੀਂ ਹੋ ਸਕਦੀ, ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਇਹ ਥੋੜੀ ਵੀ ਤੁਸੀਂ ਆ ਵੇਖੋ ਕਿੱਥੇ ਕੂੜੇ ਚੁੱਕ ਕੇ ਲਿਆਏ ਅਸੀਂ।
ਇੱਜ਼ਤ ਮਾਨ ਨਾਲ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ, ਜਿਹੜਾ ਕੋਈ ਰੋਕ ਥੋੜੀ ਸਕਦਾ ਵੀ ਧਰਮ ਤੁਸੀਂ ਨਾ ਅਪਣਾਓ, ਜੇ ਤੁਸੀਂ ਧਰਮ ਅਪਣਾ ਲਿਆ ਹੈ।
ਇੱਕ ਪਰਿਵਾਰ ਦੀ ਫੋਟੋ ਸੀ।
ਇੱਜ਼ਤ ਮਾਨ ਨਾਲ ਪਹੁੰਚਾ ਦਿਓ।
ਕਰਿਓ। ਨਹੀਂ, ਪਰਿਵਾਰ ਦੀ ਫੋਟੋ ਲਿਆਓ, ਜ਼ਰੂਰੀ ਹੈ। ਮੈਂ ਕਰ ਲਈ ਹੈ ਵੈਸੇ ਤਾਂ।
ਜੋ ਵਾਂਦੇ ਰਹਿਣ ਸਾਰੇ ਇਕੱਠੇ ਕਰਕੇ ਤੇ ਵੀ ਇਹਨਾਂ ਵੇਗਣ ਭੇਟ ਨਹੀਂ ਕੀਤੇ, ਸਾਰਾ ਕੁਝ ਉਵੇਂ ਸਾੜ ਦਿੱਤਾ ਨੇ।
ਇਹ ਸਿੱਖ ਸੀਗੇ ਪਹਿਲੇ?
ਹਾਂਜੀ।
ਪਹਿਲਾਂ ਵੀ ਹੈਗੇ ਨੇ।
ਪਰਿਵਾਰ ਦੇ ਵਿੱਚੋਂ ਤਿੰਨ ਜੀਆਂ ਨੇ ਅੰਮ੍ਰਿਤਧਾਰੀ ਸੀਗੇ ਜੀ।
ਮਜ਼੍ਹਬੀ ਸਿੰਘ ਨੇ। ਹੈਗੇ ਮਜ਼੍ਹਬੀ ਸਿੰਘ ਨੇ, ਪਰ ਵੀ ਸਿੱਖ ਧਰਮ ਨਾਲ ਥੋੜਾ ਰਿਲੇਟਡ ਵੀ ਇਸੇ ਪਾਸੇ ਹੀ ਵੀ ਆਉਂਦੇ ਸੀ, ਪਾਠ ਪੂਠ ਇੱਥੇ ਕਰਾਉਂਦੇ ਹੁੰਦੇ ਸੀ।
ਅੰਮ੍ਰਿਤਧਾਰੀ ਵੀ ਸੀ ਨਾ ਦੋ ਤਿੰਨ ਜਣੇ?
ਅੰਮ੍ਰਿਤਧਾਰੀ, ਇਹਨਾਂ ਦੇ ਮਾਤਾ ਵੀ ਅੰਮ੍ਰਿਤਧਾਰੀ ਹੈ ਤੇ ਇਹਨਾਂ ਦੇ ਅਗਾਂਹ ਬੱਚੇ ਨੇ ਜਿਹੜੇ, ਉਹ ਵੀ ਇੱਕ ਅੰਮ੍ਰਿਤਧਾਰੀ ਸੀ ਬੱਚਾ।
ਤੇ ਹੁਣ ਇਹਨਾਂ ਨੇ ਕ੍ਰਿਸਚਨ ਧਰਮ ਅਪਣਾ ਲਿਆ?
ਕ੍ਰਿਸਚਨ ਧਰਮ ਇਹਨਾਂ ਹੁਣ ਵੀ ਕੀਤਾ ਇਹਨਾਂ ਗ੍ਰਹਿਣ ਕਰ ਲਿਆ। ਹਾਂ, ਉਧਰ ਗ੍ਰਹਿਣ ਕਰ ਲਿਆ ਧਰਮ ਤੇ ਇਹ ਤੇ ਇਸੇ ਕਰਕੇ ਬੇਅਦਬੀ ਕੀਤੀ ਉਹਨਾਂ ਨੇ।
ਇਹ ਕਿੱਥੋਂ ਮਿਲਿਆ ਸਮਾਨ ਸਾਰਾ ਤੁਹਾਨੂੰ?
ਇਹ ਪਿੰਡ ਤੋਂ ਬਾਹਰ ਜਿਹੜਾ ਨਾ ਜੀ, ਉਹ ਸੀਵਰੇਜ ਦੇ ਉੱਤੇ ਪਿਆ ਸੀ ਕੂੜਾ ਕਰਕਟ ਦੇ ਵਿੱਚ।
ਸੀਵਰੇਜ ਦੇ ਢੱਕਣ ਦੇ ਉੱਪਰ ਉੱਥੇ ਨਾ ਵੀ ਗੰਦ ਦੇ ਵਿੱਚ ਹੀ ਸੱਟੇ ਸਾਰਾ ਸਮਾਨ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕੀ ਘਟਨਾ ਵਾਪਰੀ?
ਇਹ ਇੰਝ ਜੀ, ਘਟਨਾ ਇਸ ਤਰ੍ਹਾਂ ਵਾਪਰੀ, ਅੱਜ ਸਾਨੂੰ ਪਤਾ ਲੱਗਾ ਹੈ ਸਾਡੇ ਨਗਰ ਦੇ ਲਖਬੀਰ ਸਿੰਘ ਜੀ, ਸੋ ਇਹਨਾਂ ਵੱਲੋਂ ਸਾਨੂੰ ਅੱਜ ਪਤਾ ਲੱਗਾ, ਫੋਨ ਆਇਆ ਹੈ। ਇੱਛੇ ਵਾਲੇ ਦੇ ਵਿੱਚ ਜਿਹੜੀ ਅੱਜ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ। ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਹੈ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ। ਲਾਲਚ ਦੇ ਪਿੱਛੇ ਆਣ ਕਰਕੇ ਜਿਹੜੀ ਉਹਨੇ ਅੱਜ ਮੰਦਭਾਗੀ ਜਿਹੜੀ ਘਟਨਾ ਘੜੀ ਏ, ਇੰਜ ਨਹੀਂ ਚਾਹੀਦਾ, ਕਿਉਂਕਿ ਸਾਡੇ ਸਤਿਗੁਰੂ ਪਾਤਸ਼ਾਹ ਜੀ ਪੂਜਣ ਯੋਗ ਨੇ। ਸਤਿਗੁਰੂ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਨੇ, ਸਾਰੀ ਸ੍ਰਿਸ਼ਟੀ ਦੇ ਮਾਲਕ ਨੇ।
ਉਹ ਨਗਰ ਦੇ ਵਿੱਚ ਪਾਦਰੀ ਰਹਿੰਦਾ ਇੱਛੇ ਵਾਲੇ ਦੇ ਵਿੱਚ, ਉਹਨਾਂ ਦੇ ਨਾਲ ਕੋਈ ਇਹਦੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਪੈਸੇ ਦਿੱਤੇ ਗਏ ਨੇ ਤੇ ਰੂੜੀ ਤੇ ਗੁਟਕਾ ਸਾਹਿਬ ਅਤੇ ਫੋਟੋਆਂ ਤੇ ਹੋਰ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜੇ ਰੁਮਾਲੇ ਚਿੰਨ੍ਹ ਨੇ ਸਾਡੇ, ਕਿਰਪਾਨ ਸਾਹਿਬ, ਇਹ ਜਿਹੜੇ ਰੂੜੀ ਤੇ ਸੱਟੇ ਗਏ ਨੇ। ਅਸੀਂ ਇਹਦੀ ਵੱਡੇ ਪੱਧਰ ਤੇ ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜੀ ਘਟਨਾ ਜਿਹੜੀ ਇਹ ਇਹਨਾਂ ਨੇ ਕੀਤੀ, ਇਸ ਤਰ੍ਹਾਂ ਨਹੀਂ ਚਾਹੀਦਾ। ਸੋ ਅੱਜ ਅਸੀਂ ਸਦਰ ਥਾਣੇ ਵਿੱਚ ਸਾਰੇ ਹਾਜ਼ਰ ਹੋਏ ਹਾਂ, ਜੋ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ, ਜਿਸ ਇਨਸਾਨ ਨੇ ਗਲਤ ਕਦਮ ਚੁੱਕਿਆ ਹੈ। ਬਾਕੀ ਸਾਰੀ ਸੰਗਤ ਦੀ ਇਹ ਹੀ ਮਨ ਦੀ ਭਾਵਨਾ ਹੈ ਕਿ ਉਹ ਸਾਰੇ ਪਰਿਵਾਰ ਤੇ ਪਰਚਾ ਹੋਵੇ, ਕਿਉਂਕਿ ਜਦੋਂ ਕੋਈ ਵੀ ਕੰਮ ਹੋਇਆ ਘਰ ਦੇ ਵਿੱਚ ਸਲਾਹ ਸਾਰਿਆਂ ਦੇ ਨਾਲ ਹੀ ਇਹ ਜਿਹੜਾ ਉਹਨਾਂ ਨੇ ਕਦਮ ਪੁੱਟਿਆ ਹੈ। ਸੋ ਇਹ ਅਸੀਂ ਬੇਨਤੀ ਕਰਨਗੇ ਅੱਗੇ ਵਾਸਤੇ ਜਿਹੜੀਆਂ ਇਹੋ ਜਿਹੀਆਂ ਘਟਨਾ ਨਾ ਘੜੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਇੱਕ ਇੱਛੇਵਾਲਾ ਪਿੰਡ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕੀ ਹੈ ਪੂਰਾ ਮਾਮਲਾ?
ਅੱਜ ਪਿੰਡ ਇੱਛੇਵਾਲਾ ਦੇ ਵਿੱਚ ਲੋਕਲ ਰੈਜ਼ੀਡੈਂਟ ਨੇ ਦੇਖਿਆ ਕਿ ਇੱਕ ਰੂੜੀ ਦੇ ਢੇਰ ਦੇ ਉੱਤੇ ਇੱਕ ਥੈਲਾ ਤੇ ਇੱਕ ਛੋਟਾ ਜਿਹਾ ਬੋਰਾ ਪਿਆ। ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਮਹਾਰਾਜ ਸਾਹਿਬ ਦਾ ਗੁਟਕਾ ਸਾਹਿਬ ਸੀਗੇ ਤੇ ਹੋਰ ਸਮੱਗਰੀ ਸੀ ਤੇ ਕੁਝ ਦੇਵੀ ਦੇਵਤਿਆਂ ਦੀ, ਹਿੰਦੂ ਧਰਮ ਤੇ ਸਿੱਖ ਧਰਮ ਨਾਲ ਰਿਲੇਟਡ ਹਿੰਦੂ ਦੇਵਤਿਆਂ ਦੀਆਂ ਫੋਟੋ ਸੀਗੀਆਂ। ਜੋ ਪਤਾ ਲੱਗਿਆ ਵੀ ਇਹ ਉੱਥੇ ਹੀ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਉੱਥੇ ਸੁੱਟੀਆਂ ਨੇ। ਇਮੀਡੀਏਟਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਗਿਆ ਤੇ ਜਿਸ ਵਿਅਕਤੀ ਵੱਲੋਂ ਸੁੱਟੀਆਂ ਗਈਆਂ ਸੀ ਉਹਨੂੰ ਅਰੈਸਟ ਕਰ ਲਿਆ ਗਿਆ।
ਸਰ, ਕਦੋਂ ਦੀ ਘਟਨਾ ਹੈ?
ਇਹ ਅੱਜ ਸਵੇਰ ਦੀ ਹੈ ਜੀ। ਸਵੇਰੇ ਉਹਨਾਂ ਦੇ ਧਿਆਨ ਚ ਲਿਆਂਦਾ ਤੇ ਜਦੋਂ ਉਹ ਸਾਡੇ ਕੋਲ ਆਏ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਪਰਚਾ ਦਰਜ ਕਰ
ਸਰ, ਉਹਦੀ ਗ੍ਰਿਫਤਾਰੀ ਵੀ ਹੋਈ ਕੋਈ?
ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਅਗਲੀ ਤਫਤੀਸ਼ ਅਜੇ ਜਾਰੀ ਹੈ। ਸਾਰੇ ਜਿਹੜੇ ਤੱਥ ਨੇ ਦੌਰਾਨੇ ਉਹਦੀ ਪੁੱਛਗਿੱਛ ਤੇ ਸਫਾ ਮਿਸਲ ਤੇ ਲਿਆਵਾਂ।
ਬੁਲਾ ਇੱਕ ਪਾਦਰੀ, ਪਾਦਰੀ ਬੁਲਾਓ ਆਪਦਾ। ਕਾਨੂੰਨੀ ਕਾਰਵਾਈ ਕਰੋ ਤੁਸੀਂ। ਇਹਨੇ ਵੱਢੋ, ਇਹਦੇ ਗੁੱਟ ਦੋਵੇਂ। ਪਾਦਰੀ ਨੂੰ ਬੁਲਾ। ਪਾਦਰੀ ਨੂੰ ਬੁਲਾ। ਇੱਧਰ ਆ, ਬਾਹਰ ਆ, ਇੱਧਰ ਆ, ਇੱਧਰ ਆ, ਬਾਹਰ ਲਾ ਕਰਨੈਲ ਇਹਨੂੰ, ਬਾਹਰ ਲੈ ਇਹਨੂੰ।